ਪਰਮ ਸਨਮਾਨਯੋਗ ਸਤਿਗੁਰੂ ਜੀ ਦੀ ਸਾਜੀ ਔਰ ਨਿਵਾਜੀ ਹੋਈ ਗੁਰੂ ਪਿਆਰੇ, ਗੁਰੂ ਸਵਾਰੀ, ਗੁਰੂ ਕਾ ਖਾਸ ਰੂਪ, ਗੁਰੂ ਖਾਲਸਾ ਸਾਧ ਸੰਗਤ ਜੀ, ਬਹੁਤ ਹੀ ਵੱਡੇ ਔਰ ਵਡੇਰੇ ਭਾਗ ਹਨ ਜੋ ਕਿ ਆਪਾਂ ਸਾਰੇ ਰਲ ਮਿਲ ਕੇ ਦੁਨੀਆ ਦੇ ਮਾਲਕ, ਚਵਰ ਤਖਤ ਛਤਰ ਦੇ ਮਾਲਕ, ਵਾਲੀਆ ਕੁਲ ਆਲਮ, ਸ਼ਬਦ ਗੁਰੂ ਸ਼ਰਧਾ Avtar, ਨਾਮ ਬਾਣੀ ਕੇ ਬੋਹਿਤ, ਹਾਜ਼ਰ ਨਾਜ਼ਰ ਸਤਿਗੁਰੂ ਧੰਨ ਗੁਰੂ ਗ੍ਰੰਥ Sahib ਮਹਾਰਾਜ ਜੀ ਦੇ ਚਰਨਾਂ 'ਚ ਜੁੜੇ ਹਾਂ। ਜਿੱਥੇ ਸਤਿਗੁਰੂ ਜੀ ਦੇ ਚਰਨਾਂ ਵਿੱਚ ਜੁੜਨਾ ਕੀਤਾ ਹੈ, ਉੱਥੇ ਨਾਲ ਹੀ ਪਰਮ ਪੂਜੀਏ ਮਹਾਂਪੁਰਖ ਪੂਰਨ ਬ੍ਰਹਮ ਗਿਆਨੀ ਸ਼੍ਰੀਮਾਨ Sant ਜੀ ਮਹਾਰਾਜ Sant ਬਾਬਾ ਕਿਰਪਾ Singh ਜੀ, ਉਹਨਾਂ ਦੀ ਪਾਵਨ ਯਾਦ ਔਰ ਮਹਾਂਪੁਰਖ ਸ਼੍ਰੀਮਾਨ Sant ਜੀ ਮਹਾਰਾਜ Sant ਬਾਬਾ Narayan Singh ਜੀ Moni Tpa Draj Mohali ਵਾਲੇ ਮਹਾਂਪੁਰਖ, ਇਹ ਸਾਰੀ ਕਿਰਪਾ ਧੰਨ ਗੁਰੂ ਗ੍ਰੰਥ Sahib ਮਹਾਰਾਜ ਜੀ ਦੀ ਰਹਿਮਤ ਵਰਤ ਰਹੀ ਹੈ। ਔਰ ਮੌਜੂਦਾ ਮੁਖੀ ਮਹਾਂਪੁਰਖ ਸ਼੍ਰੀਮਾਨ Sant ਬਾਬਾ Ranjit Singh ਜੀ, ਜਿਨ੍ਹਾਂ ਵੱਲੋਂ ਇਹ ਮਹਾਨ ਉਪਰਾਲਾ ਜਿਹੜਾ ਕੀਤਾ ਜਾਂਦਾ ਹੈ ਮਹਾਂਪੁਰਖਾਂ ਦੀ ਯਾਦ ਦੇ ਅੰਦਰ, ਸਤਪੁਰਖਾਂ ਦੀ ਯਾਦ ਉਹ ਸਦਾ ਜਿਉਂਦੇ ਆ, ਕਿਤੇ ਗਏ ਨਹੀਂ। ਅਸਲ ਵਿੱਚ ਜਿੱਦਣ ਸਾਡੀ ਭਾਵਨਾ ਬਣ ਗਈ, ਜਿੱਦਣ ਸਾਡਾ ਭਰੋਸਾ ਬਣ ਗਿਆ, ਨਜ਼ਰੀ ਪੈ ਜਾਣੇ। ਕਵੀ ਬੜਾ ਪਿਆਰਾ ਲਿਖਦਾ, ਉਹ ਕਹਿੰਦਾ ਬੇਗਿਆਤ ਲੋਕ ਮੁੱਲ ਪਾਵਦੇ, ਪਖੰਡੀਆਂ ਦਾ ਵਿਰਲੇ ਸਰੋਤੇ ਹੁੰਦੇ ਫਕਰਾਂ ਦੇ ਰਾਗ ਦੇ। ਅਸਲ ਵਿੱਚ ਰੱਬ ਦੇ ਪਿਆਰੇ ਬੰਦਗੀ ਕਰਨ ਵਾਲਿਆਂ ਦੀ ਰਮਜ ਨੂੰ ਵਿਰਲੇ ਜਾਣਦੇ ਆ। ਕਿੰਨੇ ਮਹਾਂਪੁਰਖ ਬੈਠੇ ਆ, ਸ਼੍ਰੀਮਾਨ Sant ਬਾਬਾ Bharpoor Singh ਜੀ ਸੇਖੇ ਵਾਲੇ, ਮਲੇਸ਼ੀਆ ਵਾਲੇ ਮਹਾਂਪੁਰਖ ਬੈਠੇ ਆ, ਹੋਰ ਅਨੇਕਾਂ ਮਹਾਂਪੁਰਖ, ਹਰੀਗੜ੍ਹ ਵਾਲੇ Baba ਜੀ, ਆਪ ਸਾਰੇ ਵਿਦਵਾਨ ਔਰ ਚੜ੍ਹਦੀ ਕਲਾ ਵਾਲੇ, ਕਿਉਂਕਿ ਜਿੰਨੇ ਵੀ ਮਹਾਰਾਜ ਦੇ ਚਰਨਾਂ 'ਚ ਬੈਠੇ ਆ, ਉਹਨਾਂ ਸਾਰਿਆਂ ਤੇ Sant ਮਹਾਰਾਜ ਦੀ ਕਿਰਪਾ ਹੈ। ਉਹਨਾਂ ਦੀ ਕਿਰਪਾ ਤੋਂ ਬਿਨਾਂ, ਉਹਨਾਂ ਦੀ ਰਹਿਮਤ ਤੋਂ ਬਿਨਾਂ ਇੱਥੇ ਬੈਠਿਆ ਨਹੀਂ ਜਾਂਦਾ। ਇਹ ਸਾਰੀ ਕਿਰਪਾ ਉਹਨਾਂ ਦੀ ਹੈ। ਪੜ੍ਹਿਓ ਪਿਆਰ ਦੇ ਨਾਲ। ਮਹਾਂਪੁਰਖ ਪੜ੍ਹ ਰਹੇ ਸੀ ਚੌਬਦਾਰਾਂ ਵਾਲੇ, ਉਹੀ ਪੜ੍ਹ ਕੇ ਆਪਾਂ ਸਮਾਪਤੀ ਵੱਲ ਜਾਣਾ। ਸਾਰੇ ਕਿਰਪਾ ਕਰਿਓ। ਸਾਡੀ ਜ਼ਿੰਦਗੀ ਦਾ ਗਹਿਣਾ Sant ਕਿਰਪਾ Singh ਜੀ, ਜ਼ਿੰਦਗੀ ਦਾ ਗਹਿਣਾ Sant ਕਿਰਪਾ Singh ਜੀ।
ਸਾਡੀ ਜ਼ਿੰਦਗੀ ਦਾ ਗਹਿਣਾ Sant ਕਿਰਪਾ Singh ਜੀ, ਸਾਡੀ ਜ਼ਿੰਦਗੀ ਦਾ ਗਹਿਣਾ Sant ਕਿਰਪਾ Singh ਜੀ। ਸਾਡੀ ਜ਼ਿੰਦਗੀ ਦਾ ਗਹਿਣਾ Sant ਕਿਰਪਾ Singh ਜੀ। ਸਾਡੀ ਜ਼ਿੰਦਗੀ ਦਾ ਗਹਿਣਾ Sant ਕਿਰਪਾ Singh ਜੀ।
ਜ਼ਿੰਦਗੀ ਦਾ ਗਹਿਣਾ Sant ਕਿਰਪਾ Singh ਜੀ। ਜ਼ਿੰਦਗੀ ਦਾ ਗਹਿਣਾ Sant ਕਿਰਪਾ Singh ਜੀ।
ਸਾਡੀ ਜ਼ਿੰਦਗੀ ਦਾ ਗਹਿਣਾ Sant ਕਿਰਪਾ Singh ਜੀ। ਸਾਡੀ ਜ਼ਿੰਦਗੀ ਦਾ ਗਹਿਣਾ Sant ਕਿਰਪਾ Singh ਜੀ। ਸਾਡੀ ਜ਼ਿੰਦਗੀ ਦਾ ਗਹਿਣਾ Sant ਕਿਰਪਾ Singh ਜੀ। ਸਾਡੀ ਜ਼ਿੰਦਗੀ ਦਾ ਗਹਿਣਾ Sant ਕਿਰਪਾ Singh ਜੀ।
ਅਸੀਂ ਤੇਰੇ ਬਣ ਰਹਿਣਾ Sant ਕਿਰਪਾ Singh ਜੀ। ਤੇਰੇ ਬਣ ਰਹਿਣਾ Sant ਕਿਰਪਾ Singh ਜੀ।
ਤੇਰੇ ਬਣ ਰਹਿਣਾ Sant ਕਿਰਪਾ Singh ਜੀ। ਅਸੀਂ ਤੇਰੇ ਬਣ ਰਹਿਣਾ Sant ਕਿਰਪਾ Singh ਜੀ। ਅਸੀਂ ਤੇਰੇ ਬਣ ਰਹਿਣਾ Sant ਕਿਰਪਾ Singh ਜੀ। ਅਸੀਂ ਤੇਰੇ ਬਣ ਰਹਿਣਾ Sant ਕਿਰਪਾ Singh ਜੀ।
ਸਾਡੀ ਜ਼ਿੰਦਗੀ ਦਾ ਗਹਿਣਾ Sant ਕਿਰਪਾ Singh ਜੀ। ਜ਼ਿੰਦਗੀ ਦਾ ਗਹਿਣਾ Sant ਕਿਰਪਾ Singh ਜੀ।
ਸਾਡੀ ਜ਼ਿੰਦਗੀ ਦਾ ਗਹਿਣਾ Sant ਕਿਰਪਾ Singh ਜੀ। ਸਾਡੀ ਜ਼ਿੰਦਗੀ ਦਾ ਗਹਿਣਾ Sant ਕਿਰਪਾ Singh ਜੀ। ਸਾਡੀ ਜ਼ਿੰਦਗੀ ਦਾ ਗਹਿਣਾ Sant ਕਿਰਪਾ Singh ਜੀ। ਸਾਡੀ ਜ਼ਿੰਦਗੀ ਦਾ ਗਹਿਣਾ Sant ਕਿਰਪਾ Singh ਜੀ।
ਅਸੀਂ ਤੇਰੇ ਬਣ ਰਹਿਣਾ Sant ਕਿਰਪਾ Singh ਜੀ। ਤੇਰੇ ਬਣ ਰਹਿਣਾ Sant ਕਿਰਪਾ Singh ਜੀ।
ਅਸੀਂ ਤੇਰੇ ਬਣ ਰਹਿਣਾ Sant ਕਿਰਪਾ Singh ਜੀ। ਅਸੀਂ ਤੇਰੇ ਬਣ ਰਹਿਣਾ Sant ਕਿਰਪਾ Singh ਜੀ। ਅਸੀਂ ਤੇਰੇ ਬਣ ਰਹਿਣਾ Sant ਕਿਰਪਾ Singh ਜੀ। ਅਸੀਂ ਤੇਰੇ ਬਣ ਰਹਿਣਾ Sant ਕਿਰਪਾ Singh ਜੀ।
ਮਹਾਪੁਰਖੋ, ਜਦੋਂ ਤੁਹਾਡਾ ਮਲਾਪ ਨਹੀਂ ਸੀ ਨਾ ਹੋਇਆ, ਤੇਰੀ ਕਿਰਪਾ ਹੋਣ ਤੋਂ ਪਹਿਲਾਂ ਬੜੇ ਗਰੀਬ ਹੁੰਦੇ ਸੀ। ਤੇਰੀ ਕਿਰਪਾ ਤੋਂ ਪਹਿਲਾਂ Sant ਕਿਰਪਾ Singh ਜੀ ਬੜੇ ਗਰੀਬ ਸਾਂ। ਆਰਥਿਕ ਤੌਰ ਦੀ ਗੱਲ ਨਹੀਂ, ਮਨ ਕਰਕੇ ਗਰੀਬ ਸੀ ਬੜੇ। ਤੇਰੀ ਕਿਰਪਾ ਤੋਂ ਪਹਿਲਾਂ ਬੜੇ ਗਰੀਬ ਹੁੰਦੇ ਸੀ, ਸਾਡੀਆਂ ਖੋਟੀਆਂ ਸੀ ਤਕਦੀਰਾਂ, ਮਾੜੇ ਨਸੀਬ ਹੁੰਦੇ ਸੀ। ਜਿੰਨਾ ਚਿਰ ਤੁਹਾਡਾ ਮੇਲ ਨਹੀਂ ਸੀ ਹੋਇਆ ਇਹ ਹਾਲ ਸੀ। ਅੱਜ ਕਿਰਪਾ ਹੋ ਗਈ, ਅੱਜ ਜੱਗ ਸਲਾਮਾਂ ਕਰਦਾ ਤੇਰਿਆਂ ਫਕਰਾਂ ਨੂੰ, ਜੱਗ ਸਲਾਮਾਂ ਕਰਦਾ ਤੇਰਿਆਂ ਫਕਰਾਂ ਨੂੰ।
ਉਹ ਜੱਗ ਸਲਾਮਾਂ ਕਰਦਾ ਤੇਰੇ ਫਕਰਾਂ ਨੂੰ, ਜੱਗ ਸਲਾਮਾਂ ਕਰਦਾ ਤੇਰੇ ਫਕਰਾਂ ਨੂੰ। ਅੱਜ ਜੱਗ ਸਲਾਮਾਂ ਕਰਦਾ ਤੇਰੇ ਫਕਰਾਂ ਨੂੰ, ਜੱਗ ਸਲਾਮਾਂ ਕਰਦਾ ਤੇਰੇ ਫਕਰਾਂ ਨੂੰ।
ਜੱਗ ਸਲਾਮਾਂ ਕਰਦਾ ਤੇਰਿਆਂ ਬੱਚਿਆਂ ਨੂੰ, ਜੱਗ ਸਲਾਮਾਂ ਕਰਦਾ ਤੇਰਿਆਂ ਬੱਚਿਆਂ ਨੂੰ।
ਉਹ ਜੱਗ ਸਲਾਮਾਂ ਕਰਦਾ ਤੇਰੇ ਬੱਚਿਆਂ ਨੂੰ, ਜੱਗ ਸਲਾਮਾਂ ਕਰਦਾ ਤੇਰੇ ਬੱਚਿਆਂ ਨੂੰ। ਜੱਗ ਸਲਾਮਾਂ ਕਰਦਾ ਤੇਰੇ ਬੱਚਿਆਂ ਨੂੰ, ਜੱਗ ਸਲਾਮਾਂ ਕਰਦਾ ਤੇਰੇ ਬੱਚਿਆਂ ਨੂੰ।
ਅੱਜ ਦੁਨੀਆ ਸਲਾਮਾਂ ਕਰਦੀ ਹੈ, ਮਹਾਂਪੁਰਖਾਂ ਦੀ ਕਿਰਪਾ ਆ। ਇਹ ਮਹਾਂਪੁਰਖਾਂ ਦੀ ਬਦੌਲਤ ਸਾਰੀਆਂ ਖੇਡਾਂ ਆ। ਸੰਗਤ ਜੀ, ਉਹਨਾਂ ਦੀ ਗੱਲ ਹੈ ਜਿਨ੍ਹਾਂ ਨੇ ਕਿਰਦਾਰ ਉੱਚੇ ਰੱਖੇ ਆ। ਗੱਲ ਕੱਦਾਂ ਦੀ ਨਹੀਂ, ਗੱਲ ਕਿਰਦਾਰਾਂ ਦੀ ਹੈ। ਗੱਲ ਸ਼ਕਲਾਂ ਦੀ ਨਹੀਂ, ਗੱਲ ਅਕਲਾਂ ਦੀ ਹੈ। ਗੱਲ ਸੂਰਤਾਂ ਦੀ ਨਹੀਂ, ਗੱਲ ਸੀਰਤਾਂ ਦੀ ਹੈ। ਇਹ ਉਹ ਆ ਜਿਨ੍ਹਾਂ ਨੇ ਸੱਚਮੁੱਚ ਕਮਾਈਆਂ ਕੀਤੀਆਂ, ਅੰਦਰੋਂ ਜੁੜੇ। ਤੇ ਸੰਗਤ ਜੀ ਐਸੇ ਜੁੜੇ, ਫਿਰ ਜਿਹੜਾ ਜੁੜਦਾ ਗਿਆ ਉਹ Sant ਹੀ ਬਣਦਾ ਗਿਆ। ਗੱਜ ਕੇ ਆਖੋ ਸਤਨਾਮ
ਸ਼੍ਰੀ ਵਾਹਿਗੁਰੂ।
Sant ਜੀ ਮਹਾਰਾਜ, Sant ਬਾਬਾ Narayan Singh ਜੀ Moni ਮਹਾਂਪੁਰਖਾਂ ਨਾਲ ਜਿੰਨੇ ਰਹੇ ਆ ਸੇਵਾਦਾਰ, ਸਾਰੇ Sant ਬਣੇ ਬੈਠੇ, ਸਾਰੇ ਮਹਾਂਪੁਰਖ ਆ। ਪਰ ਸੰਗਤ ਜੀ ਉਹਨਾਂ ਨੇ ਵੀ ਕਿਰਪਾ ਕੀਤੀ ਤੇ ਰਹਿਣ ਵਾਲਿਆਂ ਨੇ ਵੀ ਰੱਬ ਜਾਣਿਆ। ਗੱਜ ਕੇ ਆਖੋ ਸਤਨਾਮ ਤੇ Sant ਮਹਾਰਾਜ ਜੀ ਵੀ, ਕਿਉਂਕਿ ਉਹ ਤੇ ਰੱਬ ਦਾ ਰੂਪ ਸੀ, ਸੱਚਮੁੱਚ ਸੀ।
ਸ਼੍ਰੀ ਵਾਹਿਗੁਰੂ।
ਅੱਜ ਲੋੜ ਆ ਉੱਚੇ ਕਿਰਦਾਰਾਂ ਦੀ। ਅਰਦਾਸ ਕਰਨ ਵਾਸਤੇ ਅਸੀਂ ਆਉਂਦੇ ਆ ਮਹਾਂਪੁਰਖਾਂ ਦੇ ਚਰਨਾਂ 'ਚ ਕਿ ਮਹਾਰਾਜ ਜੀ ਕਿਰਪਾ ਕਰਕੇ ਸਾਡਾ ਮਨ ਵੀ ਚਰਨਾਂ ਨਾਲ ਜੋੜ ਲਓ, ਅਸੀਂ ਵੀ ਇਹ ਰਾਹ ਤੇ ਤੁਰ ਸਕੀਏ। ਹੋਈਆਂ ਭੁੱਲਾਂ ਦੇ ਖਿਮਾ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਮੌਜੂਦਾ ਮੁਖੀ ਮਹਾਂਪੁਰਖ ਸ਼੍ਰੀਮਾਨ Sant ਬਾਬਾ Ranjit Singh ਜੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ। Baba Bharpoor Singh Ji, Baba ਮਹਿੰਦਰ Singh Ji ਬਰਨਾਲੇ ਵਾਲੇ ਬੈਠੇ, ਹੋਰ ਅਨੇਕਾਂ ਮਹਾਂਪੁਰਖ ਬੈਠੇ ਆ। Baba ਸ਼ਰਨਜੀਤ Singh Ji ਮਲੇਸ਼ੀਆ ਵਾਲੇ ਮਹਾਂਪੁਰਖ, ਕਕਰਾਲੇ ਤੋਂ Baba ਜੀ, ਕਿੰਨੇ ਮਹਾਂਪੁਰਖ ਜਿੰਨੇ ਸਟੇਜ ਤੇ ਹਾਜ਼ਰੀ ਭਰ ਰਹੇ ਆ, ਸਾਰਿਆਂ ਦਾ ਧੰਨਵਾਦ। ਸਾਰੇ ਮਹਾਂਪੁਰਖਾਂ ਦੇ ਚਰਨਾਂ 'ਚ ਨਮਸਕਾਰ ਤੇ ਅਰਦਾਸ ਕਰਨੀ ਹੈ, ਮਹਾਰਾਜ ਕਿਰਪਾ ਕਰੋ, ਵਿਸਰ ਨਾਹੀ ਦਾਤਾਰ ਆਪਣਾ ਗੁਣ ਗਾਵਾਂ ਦਿਨ ਰਾਤ ਨਾਨਕ ਇਹ ਸਦਾ ਚਾਅ ਸਾਡੇ ਹਿਰਦੇ 'ਚ ਬਣਿਆ ਰਵੇ।
ਨਾਮ ਦੇਹੋ, ਚਾਉ ਇਹੋ।
ਹੋਈਆਂ ਭੁੱਲਾਂ ਦੀ ਖਿਮਾ। ਜਿੰਨੀ ਵੀ ਸੰਗਤ ਅੰਮ੍ਰਿਤ ਛਕ ਕੇ ਆਈ ਹੈ, ਸਾਰਿਆਂ ਨੂੰ ਲੱਖ ਲੱਖ ਵਧਾਈਆਂ ਮੁਬਾਰਕਾਂ। ਮਹਾਰਾਜ ਚੜ੍ਹਦੀ ਕਲਾ ਬਖਸ਼ਿਸ਼ ਕਰਨ, ਹੋਈਆਂ ਭੁੱਲਾਂ ਦੀ ਖਿਮਾ। ਸਭ ਗੱਜ ਕੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਫਤਿਹ।
ਵਾਹਿਗੁਰੂ ਜੀ ਕੀ ਫਤਿਹ।